ਕੀ ਕੀ ਵੀ ਸਾਲ ਉਹਦੇ ਕੋਲ ਬੈਠ ਕੇ ਗੱਲਬਾਤ ਹੋ ਗਈ ਤਾਂ ਉਸ ਮੇਰੇ ਨਿੱਕੇ ਮੈਨੂੰ ਕੁਲੀਆ ਦੇ ਗਿਆ ਕਹਿੰਦਾ ਯਾਰ ਉਸ ਕਰ ਲੈ ਬੰਦੂ ਨੂੰ ਲੈ ਕੇ ਜਾ। ਹੁਣ ਕਦੀ ਇਸ ਹੱਦ ਤੱਕ ਮੈਂ ਐਨਾ ਕਦੋਂ ਬੁਲਾਇਆ। ਜਦੋਂ ਤੋਂ ਆਦੀ ਸਰਕਾਰ ਦੀਆਂ ਨਲੇਕੀਆਂ ਦੇ ਕਾਰ ਮੇਰਾ ਕਰੋੜਾ ਕਰੋੜ ਵਾਲਾ ਪੁੱਤ ਤੁਸੀਂ ਚਲਾ ਦੇ ਦਿੱਤੀ ਮਿਲ ਹੀ ਕੋਤਲਾ ਬਿਲਕੁਲ ਸਾਰੀ ਤਰੀਕ ਨਾਂ ਕੋਰੋਂ ਦੇ ਤਹਿ ਜਿੱਥੇ ਮੇਰਾ ਹੱਕ ਆ ਕੋਲਿਆ। لیڈ پہ پہ کیونکہ دو سال کوئی بھی یہاں ہوئی شرکت ہے چاہے سی ایم صاحب کا گھر ہو ਜਿਹਾ ਆਸਵਾਦ ਹੈ ਚਾਹੇ ਸੀਐਮ ਸਾਹਿਬ ਸਾਡੇ ਮਾਨਸਾ ਆਪਕੇ ਦੁਆਰ ਸਰਕਾਰ ਦਾ ਜਿੰਮਾ ਲਾਇਆ ਹੈ ਸਰਕਾਰ ਆਪਕੇ ਦੁਆਰ ਦੇ ਤਹਿਤ ਮਾਨਸਾ ਪਹੁੰਚੇ ਪਰ ਵੀ ਉਹ ਅੱਗੇ ਗਿਆ ਸ਼ਾਨ ਮਾਸਸ ਨੂੰ ਲੈ ਕੇ ਦਿੱਤਾ ਵੀ ਆਂ ਗਏ ਦੋ ਬੰਦ ਦੇ ਦਿਵਾਲ ਦੇ ਰਹੇ ਸੀ ਸੀਐਮ ਸਾਹਿਬ ਕੋ ਪਰ ਤੁਸੀਂ ਬੰਨੀਓ ਦੇਸ਼ਾਂ ਦੇ ਪੱਲੇ ਨੂੰ ਮਲਾ ਦੇ ਮੈਂ ਸਭ ਤੋਂ ਪਹਿਲਾਂ ਸੀਐਲ ਸਾਹਿਬ ਦਾ ਸਤਿਕਾਰ ਕਰੂੰਗਾ ਜੀ ਆਇਆਂ ਆਖੂਗਾ ਉਤਮ ਗੁਰੂ ਆਜੋ ਪੁਆਇੰਟ ਰੱਖੀ ਗਏ ਤੁਸੀਂ ਕੀਤੇ ਜੀ ਸੀਐਲ ਸਾਹਿਬ ਨਾਲ ਵੀ 2 ਮਿੰਟ ਗੱਲਬਾਤ ਹੋ ਜੇ ਤਾਂ ਉਸ ਮੇਰੇ ਨਿੱਕੇ ਮੈਨੂੰ ਕਲੀਅਰ ਇਹ ਦੇਤਾ ਕਹਿੰਦਾ ਯਾਰ ਉਸ ਕਰ ਲੈ ਬੰਦੂ ਨੂੰ ਵੀ ਰੱਖ ਲੈਣਾ ਪੁੱਤ ਜੀ ਦੱਸੋ ਵੀ ਯਾਹਰ ਤੱਕ ਵੀ ਇਹ ਸਾਹਤ ਤੱਕ ਮੈਂ ਇਹਨਾਂ ਤੱਕ ਬੁਲਾਇਆ ਜੇ ਦੋਸਤੋ ਆਡੀ ਸਰਕਾਰ ਦੀਆਂ ਮਲੇਕੀਆਂ ਦੇ ਕਾਰ ਮੇਰਾ ਕਰੋੜਾ ਤੋਂ ਉਂਗਲਾ ਪੁੱਤ ਤੁਸੀਂ ਪੱਲੇ ਦੇ ਵਿੱਚ ਨਹੀਂ ਘੋਟਤਲਾ ਬਿਲਕੁਲ ਸਾਰੀ ਤਰੀ ਪ੍ਰਣਾਲੀ ਪ੍ਰੋਗਰਾਮ ਦੇ ਤਹਿਤ ਮੇਰਾ ਬੱਚਾ ਖੋਲਿਆ ਮੈਂ ਕਰਮੋਦੂ ਹੋ ਰਿਹਾ ਮੈਂ ਕਹਿੰਦਾ ਵੀ ਇੰਨੀ ਨਫਤ ਅਸੀਂ ਜਦੋਂ ਤੁਹਾਡਾ ਦਰਵਾਜ਼ਾ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਨੂੰ ਕਾਫੀ ਸਿੱਖੇ ਹੋਏ ਤੇ ਜਦੋਂ ਹਾਜੇ ਤੋਂ ਹੋਏ ਇਹਨਾਂ ਕਾਜੋ ਇੰਨਾ ਨਾ ਵੀ ਨਾ ਬੱਸ ਮੌਕਾ ਨਹੀਂ ਆ ਰਿਹਾ ਇਹਦੇ ਗੁੰਦਾਪੋਚੇਆਂ ਨੰਬਰ ਜੀ ਬਾਲਾ ਸਰਕਾਰ ਦਾ ਉਹ ਅਸੀਂ ਕਹਿ ਰਹੇ ਹਾਂ ਕਿ ਦਿੱਤਾ ਔਰ ਕੈਬਨ ਦੇ ਮੰਤਰੀ ਜੀ ਦਾ ਦਰਵਾਜ਼ਾ ਲੋ ਮੈਂ ਘੁਟੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਦੇ ਕਿ ਨੂੰ ਆਪਰੇ ਉਸ ਬਸੇ ਦੀ ਮੈਨੂੰ ਸਵਾ ਸਾਲ ਹੋ ਗਿਆ ਭਾ ਅੱਜ ਫਿਰ ਤੋਂ ਤੁਸੀਂ ਇੱਕ ਗੇਸਟਰ ਦੀ ਜੇਲ੍ਹ ਤੋਂ ਤੁਹਾਡੀ ਕਸਟਡੀ ਦੇ ਦੌਰਾਨ ਵੀਡੀਓ ਬੁਣਾ ਦਿਓ ਸਤਹੁ ਹਲਕਾ ਕੀ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਕਦੋਂ ਬਣੀ ਸੀ ਦਾ ਉਹਦਾ ਮਕਸਦ ਕੀ ਸੀ ਉਹ ਕੀ ਤੁਸੀਂ ਦੋਨੋਂ ਨੂੰ ਲੈਣੇ ਜਿਹੜੇ ਗਵਾਲ ਦੇ ਜਾਂ ਨਾਇਰ ਦਾ ਕੋਰਟ ਦੇ ਵਿੱਚ ਵੀ ਨਾ ਪੁੱਛਾਂ ਤਾਂ ਕਿ ਅੱਜ ਮੈਨੂੰ ਬਿਲਾਸ ਦੇ ਕਿਸੇ ਇੱਕ ਵਾਰੀ ਕਹਿ ਦਿਓ ਸਮਝਾ ਮੈਂ ਆਪਣੇ ਕੇਸ ਦੀ ਗੁਰਾਰ ਕਰੂੰਗਾ ਮੈਂ ਅਗਲੀ ਗੌਰਮਤ ਕੋਈ ਅੱਜ ਦੀ ਦੁਆਰੇ ਦੇ ਉੱਪਰ ਕਰਾਵਾਂਗੇ ਜੇ ਤੁਹਾਡਾ ਮਨ ਹੋਵੇ ਮਕਰਮਤ ਚਾਹੁੰਦਾ ਤਾਂ ਮੈਂ ਬਖਤ ਤੇ ਮੇਰੇ ਕੋਈ ਹੱਥ ਹੋ ਜੀਵੇ ਚਲੋ ਇੱਕ ਗੱਲ ਹੋਈ ਜੀ ਮੇਰਾ ਬੱਚਾ ਇਹਨਾਂ ਨੇ ਮਾਰਤਾ ਧੰਨਵਾਦ ਦੋ ਹਾਲ ਤੱਕ ਦੇ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਕਿਉਂ ਗਿਆ ਪਰਤੂ ਹੁਣ ਅਗਲੀ ਹਾਜ਼ਰੀ ਨੇ ਚਲੋ ਤੁਹਾਡੀਆਂ ਕੋੜਾ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤਾਂ ਰਾ ਸਾਰੀ ਜ਼ਿੰਦਗੀ ਕਰਦਾ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਸਾਡੇ ਆਪਣੇ ਹੱਥ ਦੇ ਵਿੱਚ ਪਾ ਪਾ ਨੂੰ ਸਰ ਦੇ ਵਿੱਚ ਵਰਦੇ ਹੋਏ ਦੁਆਰਾ ਤੋਂ ਮੈਨੂੰ ਤੁਸੀਂ ਆਰ ਔਰ ਸੈਂਟਰ ਦੀ ਔਰ ਸਕੇਟ ਦੀ ਦੋਨਾਂ ਦੀ ਨਫਰਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਕੋਠੇ ਚੀ ਚੀ ਲੀਨ ਕਰ ਦਿੰਦੇ ਆ ਇਹ ਮਨਾਈ ਜਨੇ ਬੱਚੇ ਦੇ ਕਾਲੇ ਦੇ ਮੰਗਦੇ ਜੀ ਜਦੋਂ ਮੈਂ ਮੈਂ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈ ਕੇ ਬਟਿੰਡੇ ਵਾਲਾ ਸੀਐਮਓ ਨੇ ਮੇਰੇ ਨਾਲ ਗੱਲ ਕਰਦੇ ਆ ਫਿਰ ਮੈਂ ਲਾਈਵ ਹੋਣਾ ਆਪਣੀ ਦਿੱਖਿਆ ਤੁਹਾਡੇ ਤੱਕ ਪਹੁੰਚਾਉਣਾ ਸਾਲੇ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋ ਬੱਚੇ ਦੇ ਕਾਲੇ ਜਿਹੜੇ ਡੀਐਨਏ ਟੈਸਟ ਦਾ ਮੇਰਾ ਫੋਨ ਟੈਸਟ ਕਰ ਲੋ ਹੋਰ ਮੇਰੇ ਕਿਹ ਕੀ ਹੈ ਬੱਚੇ ਦਾ ਤਾਂ ਉਹਦਾ ਨਹੀਂ ਹੱਥ ਤੇ ਇਹ ਹੱਥ ਤੱਕ ਬੋਗਰੇ ਵੀ ਜਿਹੜਾ ਸਿੱਧੂ ਉਸਤਿਆਂ ਨੇ ਮਾਰ ਕੇ ਅਸੀਂ ਹਵਾ ਕਤਲ ਕੀਤਾ ਇਹ ਹਵਾ ਦੇ ਤਰ੍ਹਾਂ ਹੋ ਗਿਆ ਇਹ ਜੱਤੀਆ ਜੀਰੋ ਸੈਂਟਰ ਦੇ ਸੇਕ ਦੇ ਨੂੰ ਤੋਂ ਗਿਲੇ ਹੁਣ ਤੁਸੀਂ ਆਪਕੋਚੋ ਇੱਕ ਥੋੜਾ ਪਰ ਮਾਸੂਮ ਕਿਵੇਂ ਨਹੀਂ ਪਤਾ ਮੈਨੂੰ ਹੋਇਆ ਕਿ ਕਿਹਾ ਹਾਲੇ ਮੈਂ ਕਿਹੋ ਜਿਹਾ ਮੋਰ ਪਰਦਾ ਹੋਣਾ ਪਾ ਲੈ ਤਾਂ ਉਹਦੇ ਪਰਦੇ ਦੀ ਵਿੰਡਾ ਤੇ ਕੀ ਸੋਚ ਹੈ ਮੇਰੇ ਆਪਣੇ ਸੇਕ ਦੇ ਬੰਦੇ ਆ ਦੇਖੋ ਸੰਜੀਤ ਜਪੜਾ ਰਾਜ ਸਾਹਿਬ ਮੈਂ ਤਾਂ ਦੋਸਤ ਮੇਰਾ ਬੱਚੇ ਦੇ ਜੋਗ ਆ ਪਿੰਡ ਜੀ ਚਿਰਪਾ ਕਰਕੇ ਜੋਗ ਹੈ ਮੈਂ ਜਦੋਂ ਗਿਆ ਕਰੇ ਬਹੁਤ ਕੀਤੇ ਸਾਨੂੰ ਮੱਕੋ ਦੇ ਸਖਿਆ ਦੇ ਦੀ ਮੈਨੂੰ ਸੋਚਣਾ ਦੇ ਲਈ ਮੈਨੂੰ ਅਲਾਗ ਰਹੇ ਬਾਰੇ ਚੌਕਸ ਵੀ ਕੀਤਾ ਗਿਆ ਬਾਰ ਬਾਰ ਤੋਂ ਚੰਡੀਗੜ੍ਹ ਬਲਾ ਲੈਂਦੇ ਸੀ ਜੇ ਕੋਈ ਕਿਸੇ ਪਾਸੋਂ ਕਨਫਰਮੇਸ਼ਨ ਮੇਰੇ ਕੋਲ ਪਹੁੰਚਾਉਂਦੀ ਸੀ ਕਿ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਇਹ ਸਿੱਧੂ ਮੂਸੇਵਾਲੇ ਕੁੜੀ ਦੇ ਕਾਬੂ ਹੈ ਇਹ ਦੋ ਬੰਦਿਆਂ ਨੂੰ ਪੰਜਾਬ ਦੇ ਵਿੱਚ ਜਿਹੜੇ ਸਭ ਤੋਂ ਪ੍ਰੋਫੈਸ਼ਨਲ ਸਭ ਤੋਂ ਹਾਈ ਹੈ ਉਹਨਾਂ ਨੂੰ ਸਨਮਾਨਿਤ ਬਣਾਈ ਜਾਵੇ ਪਰ ਉਹ ਸਰਕਾਰ ਨੇ ਕੀਤਾ ਕੀ ਉਹ ਇੱਥੇ ਰੁਕਦਾ ਸਨਮਾਨਿਤ ਬਗੋ ਵਿਰਾ ਕਰਦੇ ਚਲੋ ਵਿਰਾ ਕਰ ਦਿੰਦੇ ਸਿਲੈਕਸ਼ਨ ਤੋਂ ਬਾਅਦ ਕੋਈ ਸਨਮਾਨਿਤ ਬਣ ਰਹਾ ਹੋਗੀ ਸੀ ਅਸੀਂ 12 15 ਦੇ ਤਰ੍ਹਾਂ ਇਹ ਜੁਨਾ ਤੋਂ ਮੰਨਣਾ ਤੋਂ ਤੱਕ ਸਭ ਮਾਰੇ ਰਿਟਿਸ ਹੈ ਮਾਰੇ ਕਿ ਜਦੋਂ ਗਵਰਨਮੈਂਟ ਦਾ ਦੰਤੇ ਤੇ ਪੰਨੂ ਦਾ ਜਿਹੜਾ ਰਵਾਈਦਰ ਮੈਡੀਕੀਸ਼ੀ ਬਦਲਾ ਖਾਦੀ ਮੈਂ ਸਿੱਟ ਦੇ ਅੱਗੇ چیٹ بھی پیش کیتے چوبی گھنٹے بچے نے گلا کر دے اور اس کو سوا دو سال ہو گئے دس آدمی دو سال ہو گئے ہر چیز ہونے میرے ਤੇਰੇ ਚਾਰ ਤਰ੍ਹਾਂ ਦੇ ਤੋਂ ਉਹ ਸੈਂਟਰ ਦਾ ਇਹਨਾਂ 268 ਨੰਬਰ ਦੇ ਨੌਨ ਕਮਿਸ਼ਨਰ ਦੇ ਤੇ ਉਹ ਵਿਰਾਸਤ ਲੈ ਕੇ ਬਾਅਦ ਦੇ ਵਿਰੇ ਮੁਕਾਦਮੇ ਦਾ ਪੰਜਾਬ ਰਹਿਣਾ ਹਾਜ਼ਰ ਦੇ ਨੇ ਉਤਰੀ ਭਾਗ ਦੇ ਨੇ ਜਿਹੜਾ ਕੰਮ ਉਹ ਕਿਸੇ ਕੋਰਟ ਦੇ ਵਿੱਚ ਨੂੰ ਪੇਸ਼ੀ ਹੋਵੇ ਜਿਹੜਾ ਬੰਦਾ ਸਿਰ ਕੱਟ ਹੈ ਤੁਸੀਂ ਕੋਈ ਚੰਗਾ ਆਪੂ ਚੋਣੋ ਲਾ ਕੇ ਤੋਂ ਉਹਨਾਂ ਦੇ ਫਿਰ ਡੋਟਾ ਕਰ ਲੈ ਕੇ ਉਹਨਾਂ ਦੀ ਮੌਤ ਦੇ ਬਣਾਕ ਜਾਰੀ ਕਰਵਾ ਦੇਣਾ ਉਹ ਲਾਰੈਂਸ ਦਾ ਜਿਹੜਾ ਕੰਮ ਨਹੀਂ ਆ ਗਿਆ ਦੱਸੋ ਕੋਈ ਉਹ ਜਿਸ ਤਰ੍ਹਾਂ ਮੇਰਾ ਬੱਚਾ ਜੱਪੋ ਨਾਲ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸੀ ਆ ਉਹ ਦੱਸਦੇ ਕਿ ਤੁਸੀਂ ਉਹ ਗੋਲਗੇ ਸਹੀ ਨਹੀਂ ਕਰਤਾ ਤਾਂ ਲਾਰੈਂਸ ਜਿਹੜੇ ਇੱਕ 100 ਪਰਚ ਹੈ ਉਹ ਜਦੋਂ ਬਾਹਰ ਜਾਂਦਾ ਕੋਈ ਲੋਕਾਂ ਕੋਲ ਨਾ ਕੰਮ ਨਹੀਂ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦਾ ਨੂੰ ਤੁਸੀਂ ਤਿੰਨ ਤਿੰਨ ਡੀਐਫਟੀ ਇਸ ਚੌਥੀ ਦਿਨ ਨੂੰ ਉਹਨਾਂ ਨੇ ਰੱਖਿਆ ਕਰਦੇ ਉਹਨਾਂ ਦੇ ਬ੍ਰਾਂਡਡ ਕੱਪੜੇ ਪਾ ਕੇ ਤੈਸ਼ ਕਰਦੇ ਉਹਨਾਂ ਦੀ ਰਹੀਆ ਬਣ ਗਈ ਲੈ ਤਾਂ ਸਾਡੇ ਯੂਥ ਦੇ ਉੱਤੇ ਕੀ ਭਰਵਾਤੇ ਨੇ ਉਹਨੀਆਂ ਯਾਰਾ ਕਹਿੰਦੀ ਐ ਮੈਂ ਕੋਈ ਚੋਰ ਪਰਚਾਰ ਜਾਂ ਕੋਈ ਮਸਤਾਰ ਕੰਟੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਐ ਮਿਲੋ ਮੇਰਾ ਮੰਨ ਨੇ ਅੰਦਰੋਂ ਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾਜੋ ਲੋਕਾਂ ਦੇ ਹੱਥ ਬੰਨ੍ਹ ਲੋਕਾਂ ਨਾਲ ਅਪੀਲ ਕਰ ਸਹਿਜ ਦੇ ਵੀ ਅਪੀਲ ਦਾ ਲੋਕਾਂ ਨੇ ਮੰਤ ਘੁੜਾ ਬੋਟਾ ਕਰ ਬੋਲਦੇ ਕਮਾਈ ਨੂੰ ਉਮੀਦ ਹੈ ਕਿ ਤੁਸੀਂ ਮੇਰੇ ਪਰਿਵਾਰ ਦਾ ਮੇਰੀ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਸਿਰ ਵੀ ਚਲਾ ਦੀ ਖੁਸ਼ੀ ਨਾਲ ਅਰਦਾਸ ਕਰਦੇ ਹਾਂ